ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਉਹ ਖਾਲਸੇ ਪੰਥ ਦੇ ਵਿੱਚ ਅਨੇਕਾਂ ਸ਼ਹੀਦੀਆਂ ਹੋਈਆਂ ਨੇ ਤੇ ਯੋਧੇ ਸੂਰਮਿਆਂ ਨੇ, ਬਲੀ ਬਹਾਦਰਾਂ ਨੇ ਸਾਡਿਆਂ ਨੇ ਜਿਹੜਾ ਆ ਪੰਥ ਦੇ ਵਾਸਤੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਨੇ। ਤੇ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਆ ਸਾਡੇ ਨੌਜਵਾਨ ਜਿਹੜੇ ਨੇ ਨਾ, ਉਹ ਕਲਾਕਾਰਾਂ ਨੂੰ, ਨਚਾਰਾਂ ਨੂੰ ਜ਼ਿਆਦਾ ਫੋਲੋ ਕਰਦੇ ਆ। ਜਿੱਦਾਂ ਦੇ ਗਾਣੇ ਆਉਂਦੇ ਆ, ਜਿੱਦਾਂ ਦੇ ਉਹ ਵਾਲ ਬਣਾਉਂਦੇ ਆ, ਉੱਦਾਂ ਦੇ ਬਣਾ ਲੈਂਦੇ ਨੇ। ਤੇ ਅਸੀਂ ਲੰਘਦੇ ਸਾਂ ਜਾਂਦੇ ਸਾਂ ਸ਼੍ਰੀ ਅਨੰਦਪੁਰ ਸਾਹਿਬ ਆ, ਤੇ ਸਾਨੂੰ ਵੇਖ ਕੇ ਖੁਸ਼ੀ ਕੀ ਹੋਈ, ਸਾਡਾ ਦਿਲ ਦੇ ਵਿੱਚ ਨਾ ਇੱਕ ਚਾਅ ਜਿਹਾ, ਖੇੜਾ ਜਿਹਾ ਉੱਠਿਆ। ਖੇੜਾ ਕਾਹ ਤੋਂ ਉੱਠਿਆ? ਤੁਸੀਂ ਫੋਟੋ ਵੇਖਿਓ ਪਿੱਛੇ, ਬਾਬਾ ਗੁਰਬਚਨ ਸਿੰਘ ਜੀ ਮਾਣੋ ਚਾਹਲ ਸਾਡੀ ਕੌਮ ਦੇ ਬੱਬਰ ਸ਼ਹੀਦ ਨੇ। ਤੇ ਇੱਥੇ ਹੀ ਜਿੱਥੇ ਡੈਕ ਦੇ ਉੱਤੇ ਫੋਟੋ ਬਾਬਾ ਮਾਣੋ ਚਾਹਲ ਸਾਹਿਬ ਉਹਨਾਂ ਦੀ ਲੱਗੀ ਹੋਈ ਹੈ ਨਾ, ਇੱਥੇ ਸਾਡੇ ਜਿਹੜੇ ਨੌਜਵਾਨ ਅੱਜ ਦੀ ਜਨਰੇਸ਼ਨ ਹੈ, ਤਕਰੀਬਨ ਤਕਰੀਬਨ ਫੋਟੋ ਉਹਨਾਂ ਨੇ ਸਿੱਧੂ ਮੂਸੇ ਵਾਲੇ ਦੀ ਲਾਈ ਹੁੰਦੀ ਆ। ਮੈਂ ਕਿਸੇ ਦਾ ਵਿਰੋਧੀ ਨਹੀਂ, ਸਾਡਾ ਕੋਈ ਕਿਸੇ ਨਾਲ ਨਿੱਜੀ ਵੈਰ ਨਹੀਂ, ਪਰ ਸਾਨੂੰ ਸਾਡੇ ਸ਼ਹੀਦ ਯਾਦ ਰਹਿਣੇ ਚਾਹੀਦੇ ਆ, ਉਹਨਾਂ ਦੀਆਂ ਸ਼ਹੀਦੀਆਂ ਯਾਦ ਹੋਣੀਆਂ ਚਾਹੀਦੀਆਂ ਵਾ। ਫੋਟੋਆਂ ਸਾਡੇ ਸ਼ਹੀਦਾਂ ਦੀਆਂ ਲੱਗਣੀਆਂ ਚਾਹੀਦੀਆਂ ਵਾ, ਨਾ ਕਿ ਨਚਾਰਾਂ ਦੀਆਂ। ਸਾਡੇ ਪੰਜਾਬ ਨੂੰ ਕਿਸੇ ਨਚਾਰ ਦੀ ਕੋਈ ਦੇਣ ਨਹੀਂ ਹੈਗੀ, ਸਾਡੇ ਯੋਧਿਆਂ ਸੂਰਮਿਆਂ ਦੀ ਸਾਡੇ ਪੰਜਾਬ ਨੂੰ ਦੇਣ ਆ। ਜੇ ਉਹਨਾਂ ਨੇ ਕੁਰਬਾਨੀਆਂ ਕੀਤੀਆਂ ਨੇ, ਅੱਜ ਸਾਡੇ ਸਿਰਾਂ ਤੇ ਦੁਮਾਲੇ ਤਾਂ ਸਜੇ ਨੇ। ਉਹਨਾਂ ਨੇ ਕੁਰਬਾਨੀਆਂ ਦੇ ਕਰਕੇ ਪੰਜਾਬ ਨੂੰ ਬਚਾਇਆ, ਆਪਣਾ ਖੂਨ ਡੋਲ ਕਰਕੇ। ਇਹ ਵੀਰ ਨੇ ਸਾਡੇ ਪਿਆਰੇ, ਮੈਨੂੰ ਇੰਨੀ ਖੁਸ਼ੀ ਹੋਈ ਵੀਰ ਉਹਨਾਂ ਨੂੰ ਪੁੱਛ ਕਰਕੇ, ਤੇ ਵੀਰ ਕਹਿੰਦੇ ਵੀ ਅਸੀਂ ਖੁਸ਼ੀ ਦੇ ਨਾਲ ਜਿਹੜੀ ਆ ਬਾਬਾ ਮਾਣੋ ਚਾਹਲ ਸਾਹਿਬ ਉਹਨਾਂ ਦੀ ਫੋਟੋ ਲਵਾਈ ਆ, ਤੇ ਆਪਣੀ ਜ਼ੁਬਾਨੀ ਵੀ ਤੁਹਾਨੂੰ ਦੋ ਬਚਨ ਦੱਸਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਇਹ ਫੋਟੋ ਤੁਹਾਨੂੰ ਕੀ ਚਾਅ ਆਇਆ ਤੁਹਾਡੇ ਮਨ ਦੇ ਵਿੱਚ ਇਹ ਫੋਟੋ ਲਾਉਣ ਦਾ?
ਬਾਬਾ ਜੀ, ਇਹ ਨਾ ਆਪਾਂ ਗਏ ਹਾਂ ਨਾ ਜਿਹੜੇ ਡੈਕ ਤਿਆਰ ਕਰਦੇ ਵੀਰ ਆਪਣੇ, ਉਹਨਾਂ ਕੋਲੇ, ਤੇ ਉਹ ਕਹਿੰਦੇ ਸੀ ਕਿ ਪਿੱਛੇ ਫੋਟੋ ਕਿਹਨਾਂ ਦੀ ਲਵਾਉਣੀ ਤੁਸੀਂ?
ਹਾਂਜੀ ਹਾਂਜੀ ਹਾਂਜੀ।
ਤੇ ਮੈਂ ਤੇ ਆਪਣਾ ਭਰਾ ਸੀ ਨਾਲ, ਤੇ ਅਸੀਂ ਨਾ ਸੋਚਣ ਲੱਗ ਪਏ ਕਿ ਕਿਹਨਾਂ ਦੀ ਫੋਟੋ ਲਵਾਈਏ।
ਅੱਛਾ ਜੀ, ਠੀਕ ਹੈ ਜੀ।
ਤੋ ਡੈਕ ਵਾਲੇ ਸਾਨੂੰ ਕਹਿੰਦੇ ਕਿ ਜਾਂ ਸਿੱਧੂ ਮੂਸੇਵਾਲੇ ਦੀ ਲਵਾ ਲਓ ਜਾਂ ਹੋਰ ਕਿਸੇ ਦੀ ਚੱਲਦੀ ਹੋਰ ਕਿਸੇ ਦੀ ਲਵਾ ਲਓ, ਡੈਕ ਡੁੱਕ 'ਤੇ ਗਾਣੇ ਗੁਣੇ ਲਾਉਣੇ ਹੁੰਦੇ ਤੁਸੀਂ, ਵੀ ਇੱਦਾਂ ਫੋਟੋ ਚੰਗੀ ਨਹੀਂ ਲੱਗਦੀ।
ਹਾਂ ਹਾਂਜੀ ਹਾਂਜੀ। ਹੂੰ ਹੂੰ।
ਤੇ ਅਸੀਂ ਆਖਿਆ ਕਿ ਤੁਸੀਂ ਫੋਟੋ ਲਾ ਦਿਓ, ਬਾਬਾ ਗੁਰਬਚਨ ਸਿੰਘ ਦੀ ਲਾ ਦਿਓ, ਸਾਡੇ ਪਿੰਡ ਦੇ ਯੋਧੇ ਆ ਬਾਬਾ ਮਾਣੋ ਚਾਹਲ।
ਹਾਂਜੀ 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 ਹਾਂਜੀ।
ਤੇ ਉਹ
ਤੁਹਾਨੂੰ ਉਹਨਾਂ ਤੁਹਾਨੂੰ ਉਹਨਾਂ ਨੇ ਇਹ ਕਿਹਾ ਵੀ ਤੁਸੀਂ ਕਿਸੇ ਹੋਰ ਦੀ ਲਾ ਲਓ, ਇਹਨਾਂ ਦੀ ਨਾ ਲਾਓ, ਹਨਾ?
ਆਹੋ, ਆਂਦੇ ਸੀ ਸੰਤਾਂ ਦੀ ਫੋਟੋ ਨਾ ਲਾਓ ਤੁਸੀਂ, ਡੈਕ ਡੁੱਕ ਲਾਉਣੇ ਹੁੰਦੇ ਆ ਤਾਂ ਫਿਰ ਇੱਦਾਂ ਚੰਗੇ ਨਹੀਂ ਲੱਗੀਦਾ।
ਤੇ ਡੈਕ ਤੁਸੀਂ ਗਾਣੇ ਗੰਦੇ ਤਾਂ ਨਹੀਂ ਲਾਉਂਦੇ?
ਨਹੀਂ ਨਹੀਂ ਬਾਬਾ ਜੀ, ਗੰਦੇ ਗਾਣੇ ਲਾਈਦੇ ਨਹੀਂ ਜੀ।
ਐ ਯੋਧੇ ਸੂਰਮਿਆਂ ਦੇ ਲਾਈਦੇ ਆ ਨਾ।
ਹਾਂਜੀ, ਯੋਧੇ ਸੂਰਮਿਆਂ ਦੇ ਗਾਣੇ ਲਾਈਦੇ ਆ ਜੀ।
ਹੂੰ।
ਹਾਂਜੀ, ਖੇਤੀਬਾੜੀ ਦਾ ਕੰਮ ਕਰਦੇ ਆ ਬਾਬਾ ਜੀ, ਖੇਤੀ 'ਚ ਢਿੱਡ ਚਲਾਉਣਾ ਹੁੰਦਾ, ਬਾਅਦ 'ਚ ਖੇਤੀ 'ਚ ਚਾਰ ਦਿਨ ਗਾਣੇ ਗੁਣੇ ਸੁਣਨੇ ਹੁੰਦੇ, ਉਹ ਵੀ ਕਿਤੇ ਕਿਤੇ ਲਾ ਲਈਦਾ ਬਾਬਾ ਜੀ, ਨਹੀਂ ਤਾਂ ਵੀ ਜ਼ਿਆਦਾਤਰ ਬੰਦ ਹੀ ਰੱਖੀਦਾ।
ਹਾਂ। ਹੂੰ। ਹਾਂ। ਚਲੋ ਚੰਗੀ ਸੋਚ ਆ ਭਰਾ ਦੀ, ਮਹਾਰਾਜ ਕਿਰਪਾ ਕਰੇ ਵੀਰ ਨੂੰ ਸਿੱਖੀ ਦੀ ਦਾਤ ਵੀ ਬਖਸ਼ੇ।
ਹਾਂਜੀ
ਸ਼੍ਰੀ ਅਨੰਦਪੁਰ ਸਾਹਿਬ ਆਪਣੇ ਘਰ ਆਏ ਆ, ਤੇ ਪਰ ਸਾਨੂੰ ਖੁਸ਼ੀ ਜਿਹੜੀ ਆ ਉਹ ਇਹੋ ਹੀ ਆ ਵੀ ਇੱਥੇ ਕਿ ਕਲਾਕਾਰ ਦੀ ਫੋਟੋ ਨਹੀਂ ਹੈਗੀ, ਕਿ ਨਚਾਰ ਦੀ ਫੋਟੋ ਨਹੀਂ ਹੈਗੀ, ਸਾਡੇ ਯੋਧਿਆਂ ਦੀ ਫੋਟੋ ਆ।
ਹਾਂਜੀ
ਮੈਨੂੰ ਬੜੀ ਖੁਸ਼ੀ ਹੋਈ ਸੀਰੀਅਸਲੀ, ਜਦੋਂ ਮੈਂ ਗੱਡੀਆਂ ਦੇ ਪਿੱਛੇ, ਟਰੈਕਟਰਾਂ ਦੇ ਪਿੱਛੇ ਸਿੱਧੂ ਮੂਸੇ ਵਾਲੇ ਦੀ ਫੋਟੋ ਵੇਖਦਾ ਸਾਂ ਨਾ, ਜਾਂ ਬੱਬੂ ਮਾਨ ਦੀ ਵੇਖਦਾ ਸਾਂ, ਮੈਂ ਫੇਰ ਕਹਿ ਦਿੰਦਾ ਮੈਂ ਕਿਸੇ ਦਾ ਵਿਰੋਧੀ ਨਹੀਂ, ਪਰ ਮੈਂ ਕਿਸੇ ਕਲਾਕਾਰ ਨੂੰ ਸੁਣਦਾ ਨਹੀਂ, ਕਿਸੇ ਦੇ ਹੱਕ 'ਚ ਵੀ ਨਹੀਂ ਹੈਗਾ। ਅਸੀਂ ਆਪਣੇ ਸ਼ਹੀਦਾਂ ਦੇ, ਯੋਧਿਆਂ ਦੇ ਹੱਕ ਦੇ ਵਿੱਚ ਰਹੇ ਹਾਂ ਤੇ ਰਹਿਣਾ। ਉਹਨਾਂ ਤੋਂ ਅਸੀਂ ਸੇਧ ਲੈਣੀ ਹੈ, ਕਿਸੇ ਕਲਾਕਾਰਾਂ ਦੀ ਸਾਨੂੰ ਕੋਈ ਦੇਣ ਨਹੀਂ ਆ, ਨਾ ਕੋਈ ਅਸੀਂ ਕਿਸੇ ਕੋਲ ਸੇਧ ਲੈਂਦੇ ਆ।
ਪਰ ਨਿੱਜੀ ਸਾਡੀ ਬਹੁਤ ਵੱਡੀ ਖੁਸ਼ੀ ਆ, ਮਹਾਰਾਜ ਵੀਰ ਨੂੰ ਸਿੱਖੀ ਦੀ ਦਾਤ ਵੀ ਬਖਸ਼ਣਗੇ ਤੇ ਬਹੁਤ ਗਾਂਹ ਲੈ ਕੇ ਜਾਣਗੇ। ਜਿਨ੍ਹਾਂ ਨੂੰ ਸ਼ਹੀਦਾਂ ਦੇ ਨਾਲ ਪਿਆਰ ਹੁੰਦਾ ਨਾ, ਸਤਿਗੁਰੂ ਬਹੁਤ ਅੱਗੇ ਲੈ ਕਰਕੇ ਜਾਂਦੇ ਨੇ ਤੇ ਬੜੀ ਖੁਸ਼ੀ ਆ।
ਹਾਂਜੀ।
ਨੌਜਵਾਨ ਪੀੜ੍ਹੀ ਨੂੰ ਵੀ ਹੱਥ ਬੰਨ੍ਹ ਕੇ ਇਹੋ ਬੇਨਤੀ ਆ ਵੀ ਪਿਆਰਿਓ, ਆਪਣੇ ਯੋਧਿਆਂ ਸੂਰਮਿਆਂ ਨੂੰ ਯਾਦ ਰੱਖੋ। ਫੋਟੋਆਂ ਲਾਉਣੀਆਂ ਤੇ ਉਹਨਾਂ ਦੀਆਂ ਲਾਓ ਜਿਨ੍ਹਾਂ ਨੇ ਤੁਹਾਡੇ ਵਾਸਤੇ ਕੁਰਬਾਨੀਆਂ ਦਿੱਤੀਆਂ ਨੇ, ਕਿਸੇ ਨਚਾਰ ਦੀ ਫੋਟੋ ਨਾ ਲਾਓ। ਇੰਨੀਆਂ ਕੁ ਬੇਨਤੀਆਂ ਸਾਡੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਫੋਟੋ ਵੀ ਲਾਈ ਆਪਾਂ ਛਤਰੀ ਨਾ ਉੱਪਰੋਂ ਥੱਲਿਓਂ ਕਰਕੇ ਲਾਈ, ਉਹ 'ਚ ਵੀ ਲੈ।